ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਸਾਡੇ ਵਲੌਗ ਦੀ ਸ਼ੁਰੂਆਤ ਹੁੰਦੀ ਪਈ ਹੈ ਸ਼ਾਮ ਦੇ 4 ਵਜੇ, ਕਿਉਂਕਿ ਨਹੀਂ, 3:30 ਹੋਏ ਆ ਨਾ, ਮੇਰੇ ਖਿਆਲ 'ਚ 3:30 ਹੋ ਗਏ ਆ। ਤੇ ਕਿਉਂਕਿ ਸਵੇਰੇ ਵਲੌਗ ਤਾਂ ਨਹੀਂ ਬਣਿਆ, ਕਿਉਂਕਿ ਸਾਡੇ ਥੋੜ੍ਹਾ ਜਿਹਾ ਕੰਮ ਸੀਗਾ ਕਿਚਨ ਦੇ ਵਿੱਚ ਚੱਲਣ ਵਾਲਾ, ਤੇ ਥੋੜ੍ਹੀ ਜਿਹੀ ਖਰਾਬ ਹੋਏ ਪਏ ਸੀਗੇ ਡਰੋਜ਼ ਵਗੈਰਾ, ਤੇ ਉਹ ਮਿਸਤਰੀ ਆਏ ਹੋਏ ਸੀਗੇ, ਇਸ ਕਰਕੇ ਵਲੌਗ ਜਿਹੜਾ ਸ਼ੂਟ ਨਹੀਂ ਹੋ ਪਾਇਆ ਮੇਰੇ ਤੋਂ। ਤੇ ਮੈਂ ਕਿਹਾ ਚਲੋ ਸ਼ਾਮ ਦੀ ਚਾਹ ਦੇ ਵੇਲੇ ਕਰਦੇ ਅਸੀਂ ਵਲੌਗ ਸਟਾਰਟ। ਤੇ ਹੁਣ ਬੱਚੇ ਵੀ ਆਉਣ ਵਾਲੇ ਹੈਗੇ, 4 ਵਜੇ ਬੱਚਿਆਂ ਨੇ ਆ ਜਾਣਾ ਹੈਗਾ ਆ। ਤੇ ਹੁਣ ਚਾਹ ਬਣਾਉਂਦੇ ਆ ਤੇ ਬਾਕੀ ਸ਼ਾਮ ਦੀ ਤੁਹਾਨੂੰ ਅੱਗੇ ਦੱਸਦੇ ਆ ਕਿ ਰੋਟੀ ਪਾਣੀ ਕੀ ਬਣਾਉਣਾ ਅਸੀਂ। ਚਲੋ ਹੁਣ ਛੋਟੇ ਮੋਟੇ ਕੰਮ ਕਰੀਏ ਅਸੀਂ। ਤੇ ਅੱਜ ਧੁੱਪੇ ਇੱਥੇ ਬੈਠੇ ਹੋਏ ਸੀ ਚਿੱਕ ਤੇ, ਤਾਂ ਹੁਣ ਇਹਨਾਂ ਚੱਕੀਏ, ਕੱਪੜੇ ਧੋਤੇ ਹੋਏ ਆ, ਕੱਪੜੇ ਲਾਹੁਣੇ ਆ ਅਸੀਂ ਤਾਰ ਤੋਂ। ਤਾਂ ਹੁਣ ਹਾਲੇ ਤਾਂ ਖਾਣ ਬਣਾਉਣ ਬਾਰੇ ਕੁਛ ਨਹੀਂ ਪਤਾ ਹੈਗਾ ਕਿ ਕੀ ਬਣਾਉਣਾ ਹੈਗਾ, ਕੀ ਬਣਾਈਏ ਤੇ ਕੀ ਖਾਈਏ। ਇਸ ਵੇਲੇ ਨਾ ਜਦੋਂ 4 ਕੁ ਵੱਜਦੇ ਆ ਨਾ, ਸਾਰੀਆਂ ਬੀਬੀਆਂ ਨੂੰ ਮੈਨੂੰ ਲੱਗਦਾ ਫਿਕਰ ਪੈ ਜਾਂਦਾ ਹੋਣਾ ਵੀ ਕੀ ਬਣਾਈਏ, ਕੀ ਬਣਾਈਏ, ਕੀ ਬਣਾਈਏ। ਹੈਂ, ਹੁਣ ਇਸ ਵੇਲੇ ਠੰਡ ਵੀ ਬੜੀ ਹੋ ਜਾਂਦੀ ਹੈਗੀ ਆ, ਮਿੰਟੋ ਮਿੰਟ ਹੀ ਜਿਹੜੀ ਆ ਉਹ ਟਾਈਮ ਹੋ ਜਾਂਦਾ ਆ, ਰਾਤ ਪੈ ਜਾਂਦੀ ਆ, ਮੌਸਮ ਬਦਲ ਜਾਂਦਾ। ਤੇ ਹੁਣ ਦੇਖਦੇ ਆ, ਗੁਰਦੁਆਰਾ ਸਾਹਿਬ ਵੀ ਅਸੀਂ ਜਾਣਾ ਸੀਗਾ, ਦੇਖਦੇ ਆ ਹੁਣ ਜਾ ਹੁੰਦਾ ਜਾਂ ਨਹੀਂ ਜਾ ਹੁੰਦਾ ਹੈਗਾ। ਫਿਲਹਾਲ ਚਲੋ ਚਾਹ ਚੂਹ ਬਣਾਉਂਦੇ ਆ ਜਦ ਤੱਕ, ਫਿਰ ਟਾਈਮ ਕੱਢਦੇ ਆ, ਗੁਰਦੁਆਰਾ ਸਾਹਿਬ ਜਾਂਦੇ ਆ। ਜੀ, ਇੱਧਰ ਸਾਡੀ ਚਾਹ ਬਣ ਗਈ ਆ ਤੇ ਡੈਡ ਜੀ ਸਾਡੇ ਜਿਹੜੇ ਹੈਗੇ ਆ, ਡੈਡ ਜੀ ਸਾਡੇ ਪੀਂਦੇ ਹੈਗੇ ਬਲੈਕ ਟੀ। ਡੈਡ ਜੀ ਨੂੰ ਦੇਣੀ ਹੈਗੀ ਅਸੀਂ ਬਲੈਕ ਟੀ। ਬਾਕੀ ਚਾਹ 'ਚ ਪਾਈਏ ਅਸੀਂ ਦੁੱਧ।
ਹੁਣ ਅਸੀਂ ਦੇਖਦੇ ਹਾਂ ਕਿ ਸ਼ਾਮ ਨੂੰ ਕੀ ਬਣਾਈਏ। ਫਿਲਹਾਲ ਤਾਂ ਕੋਈ ਨਹੀਂ ਪਤਾ ਲੱਗਣ ਦਿਆ ਵੀ ਅਸੀਂ ਕੀ ਬਣਾਉਣਾ ਆ, ਸਮਝ ਨਹੀਂ ਲੱਗਣ ਡਈ ਹੈਗੀ ਆ। ਬੱਚੇ ਜਿਹੜੇ ਆ ਨਾ ਮੇਰੇ, ਉਹ ਦਾਲ ਹੀ ਖਾ ਕੇ ਰਾਜੀ ਹੈਗੇ ਆ, ਜਾਂ ਚਣਿਆਂ ਦੀ ਤਰੀ ਵਗੈਰਾ ਉਹ ਖਾ ਲੈਂਦੇ ਹੈਗੇ ਆ, ਪਰ ਸੁੱਕੀ ਸਬਜ਼ੀਆਂ ਨਾ ਘੱਟ ਹੀ ਆ। ਹਾਂ, ਉਹਨਾਂ ਨੂੰ ਗੋਭੀ ਬੜੀ ਪਸੰਦ ਆ ਮੇਰੇ ਬੱਚਿਆਂ ਨੂੰ, ਗੋਭੀ ਖਾ ਲੈਂਦੇ ਹੈਗੇ ਆ। ਤੇ ਜਿਹੜਾ ਮੇਰਾ ਛੋਟਾ ਬੇਟਾ ਆ, ਉਹਨੂੰ ਕੜ੍ਹੀ ਪਸੰਦ ਆ, ਉਹਨੂੰ ਕੜ੍ਹੀ ਦੇ ਦਿਓ, ਬੜੇ ਨੂੰ ਵੀ ਕੜ੍ਹੀ ਦੇ ਦਿਓ, ਕੜ੍ਹੀ ਕੜ੍ਹੀ ਕਰਦੇ ਰਹਿੰਦੇ ਹੈਗੇ ਆ, ਮਾਂ ਕੜ੍ਹੀ ਹੈਗੀ, ਮੰਮਾ ਜੀ ਕੜ੍ਹੀ ਹੈਗੀ ਆ, ਕੜ੍ਹੀ ਦੇ ਦਿਓ ਸਾਨੂੰ। ਤੇ ਉਹਨਾਂ ਨੂੰ ਕੜ੍ਹੀ ਹੈਗੀ, ਪਰ ਹੁਣ ਮੇਰਾ ਨਾ ਵਿਚਾਰ ਹੈਗਾ ਕਿ ਅਸੀਂ ਕੋਈ ਦਾਲ ਬਣਾਉਂਦੇ ਹਾਂ, ਵੀ ਹਲਕੀ ਜਿਹੀ ਦਾਲ ਬਣਾਉਂਦੇ ਹਾਂ, ਕਿਉਂਕਿ ਕੱਲ੍ਹ ਪਕੌੜੇ ਵਗੈਰਾ ਵੀ ਬੜੇ ਖਾਧੇ ਹੈਗੇ ਆ ਤੇ ਤਲੀਆਂ ਹੋਈਆਂ ਚੀਜ਼ਾਂ ਕੱਲ੍ਹ ਖਾਧੀਆਂ ਹੋਈਆਂ ਆ ਅਸੀਂ ਕੱਲ੍ਹ ਦੀਆਂ, ਕਾਫੀ ਜ਼ਿਆਦਾ ਹੈਵੀ ਖਾਧਾ ਹੋਇਆ ਆ। ਤੇ ਹੁਣ ਅਸੀਂ ਲਾਈਟ ਖਾਂਦੇ ਹਾਂ, ਅੱਜ ਬਣਾਉਂਦੇ ਹਾਂ। ਸਵੇਰੇ ਵੀ ਪਰੌਂਠੀਆਂ ਬਣਾਈਆਂ ਹੋਈਆਂ ਸੀਗੀਆਂ ਤੇ ਅਸੀਂ ਹੁਣ ਨੋਰਮਲ ਚੀਜ਼ ਹੀ ਖਾਣੀ ਹੈਗੀ ਆ। ਤਾਂ ਚਲੋ ਹੁਣ ਡੈਡੀ ਜੀ ਹੁਣਾਂ ਨੂੰ ਦੇ ਕੇ ਆਉਂਦੇ ਹਾਂ ਅਸੀਂ ਚਾਹ। ਡੈਡੀ ਜੀ, ਚਾਹ, ਚਾਹ ਪੀ ਲਿਓ, ਰੱਖ ਦਿੱਤੀ। ਡੈਡੀ ਜੀ ਹੈ ਨਾ ਬਾਹਰ ਬੈਠੇ ਹੋਏ ਸੀਗੇ, ਧੁੱਪ ਸੇਕਦੇ ਆ ਦੁਕਾਨ ਦੇ ਵਿੱਚ ਨਾ, ਉਹਨਾਂ ਨੂੰ ਫਿਰ ਠੰਡ ਲੱਗਦੀ ਹੈਗੀ ਆ, ਜਦੋਂ ਕੋਈ ਗਾਹਕ ਆ ਜਾਂਦੇ ਫਿਰ ਅੰਦਰ ਆ ਜਾਂਦੇ ਆ। ਤੇ ਹੁਣ ਉਹ ਬਾਹਰ ਬੈਠੇ ਹੋਏ ਸੀਗੇ ਧੁੱਪੇ। ਤੇ ਚਲੋ ਜੀ।
ਕੀ ਲੈਣਾ? ਓਏ ਦੇ।
ਲਾਉਣ ਨਹੀਂ ਤਾਂ ਆਪੇ ਹੀ ਨੱਠ ਹੈ। ਮੈਂ ਤਾਂ ਉਤਾਰਦਾ, ਇਹ ਉਤਰੇ ਹੀ ਨਹੀਂ।
ਚੱਲ ਕੁਛ ਨਹੀਂ, ਚੱਲ ਕੁਛ ਨਹੀਂ ਹੋਇਆ। ਚਲੋ, ਚਲੋ, ਕੁਛ ਨਹੀਂ ਹੋਇਆ। ਚੱਲ ਕੁਛ ਨਹੀਂ, ਚੱਕੋ।
ਐ ਤੇ ਏਦਾਂ ਦਿੰਦੇ, ਫਿਰ ਮੈਂ ਤੇਰੇ ਹੱਥ ਵੀ ਫੜਿਆ ਸੀ। ਚੱਲ ਚੁੱਪ ਕਰ। ਕੋਈ ਨੀ, ਕੋਈ ਨੀ। ਕੀ ਡਿੱਗੀ ਲੈ ਆਪਣਾ ਲੈ। ਨਹੀਂ ਲੱਗੀ ਯਾਰ। ਅੱਛਾ, ਅੱਛਾ, ਕੋਈ ਨੀ।
ਕੀ ਹੋਇਆ ਅਵੀ ਨੂੰ?
ਉਹਦਾ ਪੈਰ ਅੜ ਗਿਆ ਵਿੱਚ।
ਹਾਂ। ਓ ਮੇਰਾ ਬੱਚਾ, ਕਿੱਦਾਂ ਡਿੱਗੀ, ਕਿੱਦਾਂ ਡਿੱਗੀ? ਓਏ, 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 ਕਿੱਦਾਂ ਡਿੱਗੇ ਤੁਸੀਂ? ਓ ਮੇਰਾ ਬੱਚਾ। ਓ ਜੀ, ਤੇ ਸਾਡੇ ਮੇਰੇ ਬੱਚੇ ਆ ਗਏ ਆ। ਕੀ ਹੋਇਆ?
ਨਹੀਂ, ਉਹ ਤੁਹਾਡਾ ਹੀ ਵੱਡਾ ਪੈਰ।
ਚੱਲ ਫਿਰ ਪਹਿਲਾਂ ਸਿੱਧੇ ਖੜੇ ਹੋ। ਪੇਪਰ ਕਿੱਦਾਂ ਦਾ ਹੋਇਆ? ਠੀਕ ਹੋਇਆ? ਓਹ ਮੇਰਾ ਬੱਚਾ। ਓ। ਕਿੱਥੇ? ਕਿਹੜਾ?
ਅੱਧੀ ਲਾਈਨ ਤੇ ਲਿਖਣੀ ਸੀ, ਉਹ ਕੀਤੀ ਨਹੀਂ।
ਤਾਂ ਫਿਰ
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਤੇ ਅੱਜ ਦਾ ਪੇਪਰ ਕਿੱਦਾਂ ਦਾ ਹੋਇਆ ਮੇਰੇ ਬੱਚੇ ਦਾ? ਚੱਲ ਦੱਸ ਦੋ ਫੇਰ ਹੁਣ। ਠੀਕ ਹੋਇਆ? ਤੇ ਅਵੀ ਕਿੱਦਾਂ ਡਿੱਗ ਗਿਆ, ਪਹਿਲਾਂ ਇਹ ਦੱਸੋ ਮੈਨੂੰ ਹੁਣ। ਅਵੀ ਕਿਉਂ ਰੋਇਆ?
ਡਿੱਗਾ, ਡੈਡੀ ਨੇ ਬੈਗ ਨਹੀਂ ਫੜਿਆ ਇਹਦਾ। ਆ ਦੌੜ ਆਇਆ, ਮੱਥੇ ਭੰਨ ਦਿੱਤੇ ਮੂਹਰੇ।
ਓ ਮੇਰਾ ਬੱਚਾ, ਮੱਥੇ ਸੱਟ ਲੱਗੀ ਹੋਈ ਇਹਦਾ ਮਤਲਬ। ਰੋਡ ਦਿਖਾ ਲਓ, ਰੋਡ ਤੇ ਨਹੀਂ ਪੈ ਗਿਆ ਮੇਰੇ ਬੱਚੇ ਦੇ? ਹੋਏ ਮੇਰਾ ਬੱਚਾ, ਮੇਰੀ ਨਿੱਕੀ ਜਿਹੀ ਸੱਟ। ਅੱਛਾ, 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 ਮੈਂ ਪਟਕਾ ਲਾ ਦੇਣਾ। ਅੱਛਾ, ਨਾ ਕਰ ਮਹਿਰਾਜ, ਉਹਨੂੰ ਨਾ ਕਰ। ਮੈਂ ਲਾ ਦੇਣੀ, ਮੈਂ ਲਾ ਦੇਣੀ ਆ। ਬੈਗ ਭਾਰਾ ਸੀਗਾ ਮੇਰੇ ਪੁੱਤ ਦਾ, ਬੈਗ ਨਹੀਂ ਫੜਿਆ ਕਿਸੇ ਨੇ। ਚਲੋ ਕੋਈ ਗੱਲ ਨਹੀਂ। ਓ
ਹੈਂ?
ਬਸ, ਬਸ ਮੇਰਾ ਬੱਚਾ, ਚਲੋ ਹੁਣ ਠੀਕ ਹੋ ਗਿਆ? ਹੁਣ ਦੱਸੋ। ਦੁਖਣ ਡਿਆ? ਕੋਈ ਨਹੀਂ, ਮੈਂ ਆਇਓਡੈਕਸ ਲਗਾ ਦੇਣੀ ਮਾਂ। ਹਾਂਜੀ ਜੀ, ਹੁਣ ਮਹਿਰਾਜ ਨੂੰ ਅਸੀਂ ਚੱਲੇ ਆ ਟਿਊਸ਼ਨ ਛੱਡਣ, ਕਿਉਂਕਿ ਟਿਊਸ਼ਨ ਦਾ ਟਾਈਮ ਹੋ ਗਿਆ ਹੈਗਾ ਆ ਮਹਿਰਾਜ ਦਾ, ਤੇ ਹੁਣ ਇਹਦੇ ਪੇਪਰ ਵੀ ਚੱਲਦੇ ਪਏ ਹੈਗੇ ਆ, ਤੇ ਇਸ ਕਰਕੇ ਚਲੋ ਇਹਨੂੰ ਟਿਊਸ਼ਨ ਛੱਡਦੇ ਆ ਤੇ ਛੱਡਣ।
ਆਜੋ ਚਲੀਏ।
ਆਓ ਚਲੀਏ, ਚਲੋ ਬੈਗ ਪਾਓ ਆਪਣਾ। ਤੇ ਬਾਕੀ ਅਵੀ ਕਹਿੰਦਾ ਮੈਂ ਨਹੀਂ ਜਾਣਾ ਹੈਗਾ ਆ। ਆਪਾਂ ਕਿਹਾ ਜੇ ਜਾਣਾ ਤਾਂ ਚੱਲ ਪਾ ਨਾਲ ਭਾਜੀ ਦੇ, ਤੇ ਉਹ ਛੱਡ ਆਨੇ ਆ। ਤੇ ਕਹਿੰਦਾ ਨਹੀਂ, ਅਸੀਂ ਅਜੇ ਤੱਕ ਜਾਣਾ ਨਹੀਂ ਹੈਗਾ ਆ। ਤੇ ਮਹਿਰਾਜ ਦਾ ਹੁਣ ਪੇਪਰ ਪੁੱਛਦੇ ਆ ਵੀ ਕੀ ਕਰਕੇ ਆਇਆ, ਇਹਦੀ ਮੈਡਮ ਪੁੱਛੂਗੀ ਇਹਨੂੰ ਹੁਣ ਕਿੱਦਾਂ ਕੀਤਾ, ਕਿੱਦਾਂ ਨਹੀਂ ਕੀਤਾ ਹੈਗਾ, ਪੇਪਰ 'ਚ ਕੀ ਕੀ ਲਿਖ ਕੇ ਆਇਆ ਆ, ਕਿਉਂਕਿ ਪੇਪਰ ਚੱਲਦੇ ਪਏ ਆ ਇਹਦੇ। ਤੇ ਅੱਜ ਯੂਨੀਫਾਰਮ ਇਹਨੇ ਖੋਲ੍ਹੀ ਨਹੀਂ ਹੈਗੀ, ਕਹਿੰਦਾ ਨਹੀਂ ਮੈਂ ਇੱਦਾਂ ਹੀ ਜਾਣਾ ਹੈਗਾ ਆ, ਮੇਰਾ ਨਹੀਂ ਤਾਂ ਦਮਾਲਾ ਖੁੱਲ੍ਹ ਜਾਂਦਾ ਹੈਗਾ ਆ, ਮੇਰਾ ਦਮਾਲਾ ਇੱਦਾਂ ਹੀ ਰਹਿਣ ਦੇਵੋ, ਮੇਰਾ ਦਮਾਲਾ ਨਹੀਂ ਕਿਸੇ ਨੇ ਹੱਥ ਲਾਣਾ ਹੈਗਾ। ਚੱਲ ਮੈਂ ਕਿਹਾ ਠੀਕ ਆ, ਕੱਲ੍ਹ ਨੂੰ ਦੂਸਰੀ ਯੂਨੀਫਾਰਮ ਚੱਲ ਪਾ ਕੇ ਜਾਣਾ ਹੈਗਾ ਤੇ ਚੱਲ ਕੋਈ ਗੱਲ ਨਹੀਂ, ਪਾ ਲਾ, ਤੇ ਅਸੀਂ ਆ ਕੇ ਖੋਲ੍ਹ ਦੇਵਾਂਗੇ ਮੈਂ ਤੇਰੇ ਯੂਨੀਫਾਰਮ। ਤੇ ਹਾਂਜੀ ਜੀ, ਹੁਣ ਅਸੀਂ ਚੱਲੇ ਆਂ ਮਹਿਰਾਜ ਨੂੰ ਛੱਡਣ ਟਿਊਸ਼ਨ, ਤੇ ਟਿਊਸ਼ਨ ਛੱਡ ਕੇ ਫਿਰ ਉਸ ਤੋਂ ਬਾਅਦ ਦੇਖਦੇ ਆਂ ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਵਾਂਗੇ, ਤੇ ਬਾਕੀ ਆ ਕੇ ਘਰ ਦੇ ਕੰਮ ਕਾਰ ਕਰਾਂਗੇ। ਕਿਉਂਕਿ ਅਵੀ ਕਹਿੰਦਾ ਨਹੀਂ ਮੈਂ ਨਹੀਂ ਕਿਤੇ ਜਾਣਾ ਹੈਗਾ, ਮੈਂ ਘਰੇ ਹੀ ਰਹਿਣਾ ਹੈਗਾ ਆ। ਤੇ ਉਹ ਘਰੇ ਹੀ ਆ, ਰਜਾਈ 'ਚ ਬੈਠਾ ਹੋਇਆ, ਕਾਰਟੂਨ ਦੇਖਣ ਡਿਆ ਟੀਵੀ ਤੋਂ। ਤੇ ਚਲੋ ਅਸੀਂ ਅੱਗੇ ਜਾਂਦੇ ਹਾਂ।
ਪ੍ਰਾਇਮਰੀ ਸਕੂਲ ਸਾਡੇ ਇਹ ਸ਼ਹਿਰ ਦਾ ਹੈਗਾ ਆ। ਤੇ ਬਾਕੀ ਇੱਥੇ ਬਹੁਤ ਸੋਹਣਾ ਹੈਗਾ ਸਾਡਾ ਸ਼ਹਿਰ ਵੈਸੇ, ਕਿਉਂਕਿ ਇੱਥੇ ਬਹੁਤਾ ਟ੍ਰੈਫਿਕ ਹੈ ਨਹੀਂ ਗਾ, ਇੰਨਾ ਜ਼ਿਆਦਾ ਨਹੀਂ ਹੈਗਾ। ਕਦੇ ਕਦਾਈਂ ਵੈਸੇ ਲੱਗ ਵੀ ਜਾਂਦਾ ਹੈਗਾ ਟ੍ਰੈਫਿਕ, ਪਰ ਬਹੁਤ ਜ਼ਿਆਦਾ ਨਹੀਂ ਹੈਗਾ। ਬਾਕੀ ਸ਼ਹਿਰਾਂ ਨਾਲੋਂ ਬਹੁਤ ਵਧੀਆ ਲੱਗਦਾ ਹੈਗਾ, ਬਹੁਤਾ ਭੀੜ ਭੜੱਕਾ ਵੀ ਹੈ ਨਹੀਂ ਗਾ ਇੱਥੇ। ਬਿਲਕੁਲ ਵਧੀਆ ਵਧੀਆ, ਲੋਕੇਸ਼ਨ ਵੀ ਸੋਹਣੀ ਹੈ, ਠੀਕ ਹੈ ਬਾਕੀਆਂ ਨਾਲੋਂ। ਪਿੰਡ ਸਾਡਾ ਜਿੱਧਰਲੇ ਪਾਸੇ ਸਾਡੇ ਘਰ ਹੈਗੇ, ਪਿੰਡਾਂ ਦਾ ਪਿੰਡਾਂ ਵਰਗਾ ਹੈ, ਸ਼ਹਿਰਾਂ ਦਾ ਸ਼ਹਿਰ ਆ। ਇਹ ਨਹੀਂ ਹੈਗਾ ਕਿ ਸਾਨੂੰ ਕਿਸੇ ਵੀ ਚੀਜ਼ ਗੱਲ ਦੀ ਇੱਥੇ ਕਮੀ ਹੈਗੀ ਹੈ ਕਿ ਕੋਈ ਚੀਜ਼ ਦੀ ਸਾਨੂੰ ਕੋਈ ਕਮੀ ਲੱਗਦੀ ਹੋਵੇ ਜਾਂ ਦੂਰ ਪਾਰ ਜਾਣਾ ਹੋਵੇ, ਸਾਰਾ ਕੁਛ ਹੀ ਇੱਥੇ ਹੈਗਾ ਆ। ਵਧੀਆ ਆ ਵੈਸੇ ਮਾਹੌਲ ਇੱਥੇ ਦਾ। ਜਦੋਂ ਮੈਂ ਵਿਆਹ ਕੇ ਆਈ ਸੀ, ਮੈਨੂੰ ਬੜਾ ਇੱਧਰਲਾ ਪਾਸਾ ਲੱਗਦਾ ਸੀਗਾ ਔਡ ਜਿਹਾ, ਪਰ ਹੁਣ ਨਹੀਂ ਆ। ਹੁਣ ਮੈਨੂੰ ਲੱਗਦਾ ਕਿ ਮੇਰੇ ਸ਼ਹਿਰ ਵਰਗਾ ਕੋਈ ਸ਼ਹਿਰ ਹੀ ਨਹੀਂ ਹੈਗਾ। ਪਹਿਲਾਂ ਸਾਨੂੰ ਲੱਗਦਾ ਸੀ ਕਿ ਨਹੀਂ, ਉੱਧਰਲਾ ਇਲਾਕਾ ਸਾਡੇ ਮਾਪਿਆਂ ਵੱਲ ਦਾ ਸਹੀ ਹੈਗਾ ਆ, ਤੇ ਹੁਣ ਇੱਧਰਲਾ ਸਭ ਕੁਛ ਵਧੀਆ ਲੱਗਣ ਲੱਗ ਗਿਆ ਜੀ। ਹੁਣ ਅਸੀਂ ਮਹਿਰਾਨ ਨੂੰ ਦਿੱਤਾ ਹੈਗਾ ਛੱਡ ਟਿਊਸ਼ਨ ਤੇ, ਤੇ ਹੁਣ ਅਸੀਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ, ਤੇ ਮੱਥਾ ਟੇਕ ਕੇ ਆਉਂਦੇ ਹਾਂ ਤੇ ਚਲੋ ਨਾਲ ਤੁਹਾਨੂੰ ਵੀ ਲੈ ਚੱਲਦੇ ਹੈਗੇ ਆ ਗੁਰਦੁਆਰਾ ਸਾਹਿਬ, ਕਿਉਂਕਿ ਸਾਡੇ ਇੱਥੇ ਲਾਗੇ ਹੈਗਾ ਗੁਰਦੁਆਰਾ ਸਾਹਿਬ, ਅਸੀਂ ਉੱਥੇ ਹੀ ਜਾਂਦੇ ਹੈਗੇ ਆ। ਤੇ ਵੈਸੇ ਤਾਂ ਮੁਹੱਲੇ ਦੇ ਵਿੱਚ ਵੀ ਹੈਗੇ ਆ, ਪਰ ਚਲੋ ਸਾਰੇ ਪਾਸੇ ਜਾ ਆਉਂਦੇ ਆ, ਕਦੇ ਇੱਧਰ, ਕਦੇ ਉੱਧਰ, ਕਦੇ ਉੱਧਰ, ਤੇ ਸਾਰੇ ਪਾਸੇ ਜਾ ਆਉਂਦੇ ਹੈਗੇ ਆ। ਤੇ ਚਲੋ ਆਓ ਹੁਣ ਅਸੀਂ ਜਾਂਦੇ ਹੈਗੇ ਆ ਗੁਰਦੁਆਰਾ ਸਾਹਿਬ। ਦੇਖ ਲਓ ਸਰਦੀਆਂ ਦੇ ਵਿੱਚ ਕਿੱਦਾਂ ਮਿੰਟੋ ਮਿੰਟੀ, ਮਿੰਟੋ ਮਿੰਟੀ ਹੈ ਨਾ, ਆ ਜਾਂਦਾ ਹੈਗਾ 6 ਵਜੇ, ਨਹੀਂ ਤਾਂ ਗਰਮੀਆਂ ਦੇ ਵਿੱਚ 8 ਵਜੇ ਤੱਕ ਦਿਨ ਰਹਿੰਦਾ ਆ। ਹਾਂ, 8 ਵਜੇ ਤੱਕ ਕਿਹੜਾ 6 ਵਜੇ, ਹੁਣ ਤਾਂ 6 ਵਜੇ ਕੀ ਬਣਾਈਏ, ਛੱਡੋ ਪਰਾਂ, ਠਹਿਰ ਕੇ ਬਣਾਉਂਦੇ ਆ। ਐਡਾ ਦਿਨ ਪਿਆ ਆ, ਧੁੱਪ ਚੜ੍ਹੀ ਰਹਿੰਦੀ ਆ। ਤੇ ਹੁਣ ਫਿਕਰ 4 ਵਜੇ ਪੈ ਜਾਂਦਾ ਬੀਬੀਆਂ ਨੂੰ ਵੀ ਕੀ ਬਣਾਈਏ, ਕੀ ਬਣਾਈਏ, ਕੀ ਕਰੀਏ। ਤੇ ਇੱਥੋਂ ਹੈਗਾ ਸਾਡਾ ਚੌਂਕ। ਇੱਥੇ ਸਾਡੇ ਦਸੂਹੇ ਦੇ ਵਿੱਚ ਨਾ ਆ ਜਿਹੜਾ ਹੈਗਾ ਆ ਰੋਡ, ਇਹ ਹੈਗਾ ਨੈਸ਼ਨਲ ਹਾਈਵੇ ਤੇ ਇਹ ਹੈਗਾ ਆ ਜਲੰਧਰ ਤੋਂ ਪਠਾਨਕੋਟ ਰੋਡ। ਤੇ ਉਹ ਨਾਲ ਰੇਲਵੇ ਸਟੇਸ਼ਨ, ਟ੍ਰੇਨ ਜਾਂਦੀ ਹੋਈ ਸ਼ੂੰਕਾ ਮਾਰਦੀ ਤੇ।
ਇਹ ਗੁਰਦੁਆਰਾ ਸਾਹਿਬ ਹੈਗਾ ਛੇਵੀਂ ਪਾਤਸ਼ਾਹੀ ਦਾ, ਤੇ ਇਸ ਗੁਰਦੁਆਰੇ ਦਾ ਇਤਿਹਾਸ ਤਕਰੀਬਨ ਸਾਰਿਆਂ ਨੂੰ ਪਤਾ ਹੀ ਹੋਣਾ ਹੈਗਾ ਆ। ਤੇ ਚਲੋ ਅਗਲੀ ਫੇਰ ਵੀਡੀਓ ਕਦੇ ਬਣਾਵਾਂਗੇ ਤਾਂ ਉਹਦੇ ਵਿੱਚ ਇਹਦਾ ਇਤਿਹਾਸ ਜਿੰਨਾ ਕੁ ਮੈਨੂੰ ਪਤਾ ਹੈਗਾ ਮੈਂ ਉਹ ਦੱਸਾਂਗੀ ਤੁਹਾਨੂੰ। ਤੇ ਅਸੀਂ ਆਹ ਰਸਤਾ ਜਾਂਦਾ ਹੈਗਾ ਆ ਗੁਰਦੁਆਰਾ ਸਾਹਿਬ ਗਰਨਾ ਸਾਹਿਬ ਨੂੰ। ਇਹ ਗੁਰਦੁਆਰਾ ਗਰਨਾ ਸਾਹਿਬ ਹੈ, ਸ਼੍ਰੀ ਗਰਨਾ ਸਾਹਿਬ। ਤੇ ਆਓ ਅਸੀਂ ਇੱਥੇ ਮੱਥਾ ਟੇਕੀਏ। ਸੱਚੇ ਪਾਤਸ਼ਾਹ।
ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕ ਲਿਆ ਹੈਗਾ, ਬੜਾ ਆਨੰਦ ਆਇਆ ਹੈਗਾ, ਬੜਾ ਵਧੀਆ ਲੱਗਿਆ, ਕੀਰਤਨ ਚੱਲਣ ਡਿਆ ਸੀਗਾ, ਬੜਾ ਇੱਕ ਸਕੂਨ ਮਿਲਿਆ ਹੈਗਾ ਮਨ ਨੂੰ। ਤੇ ਬਾਕੀ ਹੁਣ ਚਲੋ ਅਸੀਂ ਘਰ ਜਾਂਦੇ ਹਾਂ, ਘਰ ਦੇ ਬਾਕੀ ਕੰਮ ਰਹਿੰਦੇ, ਕੰਮ ਕਰੀਏ ਹੁਣ ਰਾਤ ਦੀ ਰੋਟੀ ਪਾਣੀ ਦਾ। ਤੇ ਇਸ ਕਰਕੇ ਹੁਣ ਇਸ ਬਲੌਗ ਦੀ ਸਮਾਪਤੀ ਆ। ਤੇ ਜੇ ਤੁਹਾਨੂੰ ਮੇਰਾ ਬਲੌਗ ਚੰਗਾ ਲੱਗਿਆ ਹੈਗਾ ਤਾਂ ਪਲੀਜ਼ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਹੁਣ ਨਵੇਂ ਬਲੌਗ ਨਾਲ ਕੱਲ੍ਹ ਨੂੰ ਅਸੀਂ ਮਿਲਾਂਗੇ। ਸਤਿ ਸ਼੍ਰੀ ਅਕਾਲ।